ਸਾਰੇ ਦੇਸ਼ ਦੇ ਵਿੱਚ ਹੀ ਧੁੰਦ ਦਾ ਕਹਿਰ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਜੇ ਗੱਲ ਕਰੀਏ ਸੰਗਰੂਰ ਦੀ ਤਾਂ ਅਸੀਂ ਇਸ ਟਾਈਮ ਖੜੇ ਹਾਂ ਬਰਨਾਲਾ ਕੈਂਚੀਆਂ ਦੇ ਵਿੱਚ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਤਕਰੀਬਨ 10 ਵਜਣ ਦਾ ਟਾਈਮ ਹੋ ਚੁੱਕਿਆ ਹੈ, ਪਰ ਜਿਹੜੀ ਧੁੰਦ ਹੈ ਉਹ ਪੂਰੀ ਡਿੱਗ ਰਹੀ ਹੈ। ਜਿਹੜੀਆਂ ਆਉਣ ਜਾਣ ਵਾਲੀਆਂ ਗੱਡੀਆਂ ਨੇ ਆਪਣੀ ਪਾਰਕਿੰਗ ਲਾਈਟ ਤੇ ਮੇਨ ਹੈੱਡਲਾਈਟ ਲਗਾ ਕੇ ਹੀ ਸਫ਼ਰ ਕਰ ਰਹੀਆਂ ਹਨ। ਦੱਸਣਾ ਚਾਹਾਂਗੇ ਤਕਰੀਬਨ 10 ਵੱਜ ਚੁੱਕੇ ਹਨ, ਪਰ ਜਿਹੜੀ ਧੁੰਦ ਦਾ ਘਟਣ ਦਾ ਨਾਂ ਨਹੀਂ ਲੈ ਰਹੀ, ਜਿਸ ਦੇ ਕਾਰਨ ਆਪਾਂ ਜੇ ਗੱਲ ਕਹੀਏ ਕਿ ਆਵਾਜਾਈ ਦੇ ਵਿੱਚ ਤਾਂ ਫਰਕ ਪਿਆ ਹੀ ਪਿਆ। ਜੇ ਦੁਕਾਨਦਾਰ ਵੀਰਾਂ ਦੀ ਜਾਂ ਮਜ਼ਦੂਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੀ ਕਿਤੇ ਨਾ ਕਿਤੇ ਕੰਮ ਤੇ ਅਸਰ ਵੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਹਾਨੂੰ ਬਰਨਾਲਾ ਕੈਂਚੀਆਂ ਦੇ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਧੁੰਦ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਜਿਹੜੇ ਕੁਝ ਵੀਰ ਹਨ ਜਿਨ੍ਹਾਂ ਨੇ ਅੱਗ ਮਚਾ ਰੱਖੀ ਹੈ ਤੇ ਜਿਹੜੀ ਠੰਡ ਦੇ ਕਹਿਰ ਤੋਂ ਬਚਣ ਦਾ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਬਰਨਾਲਾ ਕੈਂਚੀਆਂ ਦੀਆਂ ਵਿਖਾ ਰਹੇ ਹਾਂ, ਜਿੱਥੇ ਕੁਝ ਵੀਰ ਇਕੱਠੇ ਹੋਏ ਹੋਏ ਨੇ, ਧੂਣੀ ਲਗਾ ਰੱਖੀ ਹੈ। ਕਿਤੇ ਨਾ ਕਿਤੇ ਜਿਹੜੀ ਇਹ ਠੰਡ ਹੈ ਇਸ ਤੋਂ ਬਚਣ ਦੇ ਹਿੱਲੇ ਕੀਤੇ ਜਾ ਰਹੇ ਹਨ। 10 ਵੱਜ ਚੁੱਕੇ ਹਨ, ਪਰ ਧੁੰਦ ਦੀ ਜਿਹੜੀ ਗੱਲ ਕਰੀਏ ਤਾਂ ਧੁੰਦ ਉਸੇ ਤਰ੍ਹਾਂ ਜਾਰੀ ਹੈ। ਸਾਡੇ ਨਾਲ ਵੀਰ ਮੌਜੂਦ ਹੈ। ਕੀ ਨਾਮ ਵੀਰੇ?
ਵਿਨੋਦ ਕੁਮਾਰ ਜੀ।
ਲੋ ਜੀ, ਜਿਹੜੀ ਆਪਾਂ ਗੱਲ ਕਰੀਏ ਠੰਡ ਦੀ ਤਾਂ ਦਸੰਬਰ ਦਾ ਮਹੀਨਾ ਖਤਮ ਹੋਣ ਨੂੰ ਹੋ ਗਿਆ, ਠੰਡ ਤਾਂ ਹੈ ਪਰ ਧੁੰਦ ਦਾ ਵੀ ਕਿਤੇ ਨਾ ਕਿਤੇ ਕਹਿਰ ਦੇਖਣ ਨੂੰ ਮਿਲਿਆ। ਕੰਮ ਤੇ ਕਿੰਨਾ ਕੁ ਅਸਰ ਪਿਆ ਬਈ?
ਕੰਮ ਤੇ ਤਾਂ ਬਹੁਤ ਜ਼ਿਆਦਾ ਅਸਰ ਪਿਆ ਜੀ।
ਹਾਂ ਹਾਂ
ਜਾਣੀ ਕਿ ਧੁੰਦ ਨਾਲ ਆਵਾਜਾਈ ਵੀ ਘੱਟ ਹੈ, ਬੰਦਾ ਘਰੋਂ ਬਾਹਰ ਨਹੀਂ ਨਿਕਲ ਸਕਦਾ ਜੀ। ਇਸ ਕਰਕੇ ਇਹਦਾ ਪ੍ਰਭਾਵ ਬਹੁਤ ਹੈ ਜੀ।
ਜੀ ਨਾਮ ਵੀਰੇ?
ਪਿਰਥੀ ਸਿੰਘ ਜੀ।
ਕਿੱਥੋਂ ਆਏ ਵੀਰੇ?
ਕੌਣ ਸਹੀ।
ਤੇ ਕੀ ਕਹਿਣਾ ਚਾਹੋਗੇ ਕਿ ਜੇ ਗੱਲ ਕਰੀਏ ਕਿ ਅਕਸਰ ਆਪਾਂ ਵੇਖਦੇ ਹਾਂ ਕਿ ਧੁੰਦ ਦੇ ਕਾਰਨ ਐਕਸੀਡੈਂਟ ਵੀ ਕਈ ਹੁੰਦੇ ਨੇ, ਤੇ ਜਿਹੜੀ ਅੱਜ ਦੀ ਗੱਲ ਕਰੀਏ ਤਾਂ ਅੱਜ ਦਾ ਧੁੰਦ ਬਹੁਤ ਜ਼ਿਆਦੀ ਹੈ।
ਹਾਂਜੀ, ਧੁੰਦ ਤਾਂ ਬਹੁਤ ਜ਼ਿਆਦਾ ਹੈ ਸਰ ਜੀ। ਧੁੰਦ ਦੇ ਵਿੱਚ ਆਪੋ ਆਪਣਾ ਬਚਾਅ ਰੱਖਣਾ ਚਾਹੀਦਾ, ਮਸ਼ੀਨਰੀ ਧਿਆਨ ਨਾਲ ਚਲਾਓ, ਬਹੁਤ ਟਾਈਮ ਮਾੜਾ ਜੀ, ਆਹੀ ਗੱਲ ਹੈ।
ਤੇ ਹੁਣ ਧੁੰਦ ਠੰਡ ਤੋਂ ਬਚਣ ਲਈ ਅੱਗ ਦਾ ਸੇਕਾ ਲੈ ਰਹੇ ਹੋ?
ਹਾਂਜੀ, ਹੋਰ ਜੀ ਕੀ ਕਰੀਏ, ਕੱਪੜੇ ਸਾਰੇ ਗਿੱਲੇ ਹੋਏ ਪਏ ਆ ਜੀ।
ਅੱਛਾ।
ਹਾਂਜੀ, ਮੋਟਰਸਾਈਕਲ ਤੇ ਆਏ ਆ ਜੀ। ਹਾਂਜੀ।
ਦੇਖ ਸਕਦੇ ਹੋ ਜਿਹੜੇ ਲੋਕ ਹਨ, ਆਮ ਲੋਕ ਹਨ, ਉਹਨਾਂ ਨੇ ਠੰਡ ਤੋਂ ਬਚਣ ਦੇ ਲਈ ਧੂਣੀ ਲਗਾ ਰੱਖੀ ਹੈ। ਦੁਕਾਨਦਾਰ ਵੀਰਾਂ ਦਾ ਕਹਿਣਾ ਹੈ ਕਿ ਜਿਹੜੀ ਅੱਜ ਠੰਡ ਦੇ ਕਾਰਨ ਜਿਹੜੇ ਕੰਮਕਾਰ ਤੇ ਵੀ ਬਹੁਤ ਜ਼ਿਆਦਾ ਅਸਰ ਪਿਆ ਹੈ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਕੀ ਕਹਿਣਾ ਚਾਹੁੰਦੇ ਹਨ। ਹੋਰ ਵੀਰ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ?
ਮੇਰਾ ਜੀ ਅਵਤਾਰ ਸਿੰਘ ਤਾਰਾ ਜੀ।
ਤਾਰਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਠੰਡ ਦਾ ਪ੍ਰਕੋਪ ਹੈ, ਕਹਿਰ ਹੈ ਉਹ ਵੱਧਦਾ ਜਾ ਰਿਹਾ, ਧੁੰਦ ਦਾ ਜਿਹੜੇ ਤਕਰੀਬਨ 10 ਵਜੇ ਨੂੰ ਹੋ ਗਏ ਪਰ ਧੁੰਦ ਹਜੇ ਵੀ ਨਹੀਂ ਘਟਣ ਦਾ ਨਾਂ ਲੈ ਰਹੀ।
ਬਹੁਤ ਔਖਾ ਜੀ, ਜਿਹੜੇ ਡੇਲੀ ਸਫ਼ਰ ਕਰਦੇ ਨੇ, ਜਿਵੇਂ ਆਏ ਦਿਨ ਦੇਖਦੇ ਹਾਂ ਕਿ ਆਪਾਂ ਧੁੰਦਾਂ ਦੇ ਕਾਰਨ ਐਕਸੀਡੈਂਟ ਹੁੰਦੇ ਨੇ, ਤੇ ਚਲੋ ਠੰਡ ਵੀ ਜ਼ਰੂਰੀ ਆ, ਗਰਮੀ ਵੀ ਜ਼ਰੂਰੀ ਆ, ਆਪਦੇ ਆਪਦੇ ਮੌਸਮ, ਕੁਦਰਤ ਦੇ ਮੌਸਮ ਨੇ ਇਹ। ਪਰ ਇਹਦੇ ਵਿੱਚ ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਵੀ ਜਿਵੇਂ ਮੈਂ ਕਿਤੇ ਜਾਣਾ ਗਾ ਜੀ, ਮੈਨੂੰ ਗਰਮੀਆਂ ਦੇ ਵਿੱਚ ਮੈਨੂੰ ਘੰਟਾ ਘੰਟਾ ਲੱਗਦਾ ਸੀ ਤੇ ਸਰਦੀਆਂ ਦੇ ਵਿੱਚ ਅਗਰ ਮੈਂ 2 ਘੰਟੇ ਦੇ ਵਿੱਚ ਵੀ ਵਗ ਜੂੰਗਾ ਤਾਂ ਮੇਰੇ ਲਈ ਕੋਈ ਜ਼ਿਆਦਾ ਔਖਾ ਨਹੀਂ ਹੈਗਾ, ਕਿਉਂਕਿ ਮੈਂ ਆਪਦੀ ਵੀ ਸੇਫਟੀ ਦੇਖਣੀ ਆ ਤੇ ਦੂਸਰਿਆਂ ਦੀ ਵੀ ਸੇਫਟੀ ਦੇਖਣੀ ਆ। ਸੋ ਦੇਖੋ ਜੀ, ਮੌਸਮ ਆਗਾ, ਮੌਸਮ ਨੇ ਤਾਂ ਆਪਦੇ ਰੰਗ ਦਿਖਾਉਣੇ ਨੇ। ਗਰਮੀ 'ਚ ਸਾਡੀਆਂ ਚੀਕਾਂ ਕਢਾ ਦਿੰਦਾ ਜਦੋਂ ਗਰਮੀ ਪੈਂਦੀ ਹੁੰਦੀ ਆ, ਠੀਕ ਹੈ ਜੀ, ਤੇ ਸਰਦੀ ਦੇ ਵਿੱਚ ਚਲੋ ਠਾਰਦਾ ਗਾ, ਪਰ ਇਹਦੇ ਨਾਲ ਜਿਹੜੀਆਂ ਫਸਲਾਂ ਨੇਗੀਆਂ ਜਾਂ ਹੋਰ ਜਿਹੜੀਆਂ ਸਬਜ਼ੀਆਂ ਨੇ, ਫਰੂਟ ਨੇ, ਉਹਨਾਂ ਦੇ ਲਈ ਵੀ ਠੰਡ ਬਹੁਤ ਜ਼ਰੂਰੀ ਆ। ਤੇ ਪਰ ਵੱਡਾ ਕਾਰਨ ਇਹੀ ਹੈ ਵੀ ਜਿਹੜਾ ਧੁੰਦ ਪੈਂਦੀ ਹੈ, ਧੁੰਦ ਦੇ ਵਿੱਚ ਕੁਝ ਦੀਂਹਦਾ ਨਹੀਂ ਹੈਗਾ, ਜਿਹਦੇ ਕਰਕੇ ਐਕਸੀਡੈਂਟ ਹੁੰਦੇ ਨੇ। ਬਾਕੀ ਇੱਕ ਥੋੜ੍ਹੀ ਜਿਹੀ ਇਹ ਹੋ ਜਾਂਦੀ ਹੈ ਵੀ ਰਾਹਗੀਰ ਨੇ ਜਿਹੜੇ, ਉਹਨਾਂ ਨੂੰ ਖਾਸ ਤੌਰ ਤੇ ਆਪਦਾ ਧਿਆਨ ਰੱਖਣਾ, ਕਿਉਂਕਿ ਅਕਸਰ ਜਿਹੜੇ ਹਾਦਸੇ ਹੁੰਦੇ ਨੇ ਉਹ ਥੋੜ੍ਹੀ ਬਹੁਤੀ ਲਾਪਰਵਾਹੀ ਦੇ ਨਾਲ ਜਾਂ ਆਪਣੀ ਤੇਜ਼ੀ ਨਾਲ ਹੁੰਦੇ ਨੇ। ਅਗਰ ਮੈਂ ਉਹੀ ਫੇਰ ਬੇਨਤੀ ਕਰਦਾਗਾ ਤੁਹਾਡੇ ਚੈਨਲ ਰਾਹੀਂ ਵੀ ਧੁੰਦ ਦੇ ਦਿਨਾਂ ਦੇ ਵਿੱਚ ਜਾਂ ਵੈਸੇ ਵੀ ਆਪਾਂ ਅਗਰ ਆਪਦੀ ਜਿਹੜੀ ਸਪੀਡ ਨਾਲ ਜਾਣਾਗਾ, ਨਾਰਮਲ ਸਪੀਡ ਨਾਲ ਜਾਣਾ, ਤਾਂ ਉਹਦੇ ਵਿੱਚ ਨਾਲੇ ਆਪਦਾ ਬਚਾਓ, ਨਾਲੇ ਦੂਜਿਆਂ ਦਾ ਬਚਾਓ ਹੈ।
ਕਿਤੇ ਨਾ ਕਿਤੇ ਤਾਰਾ ਜੀ, ਜਿਵੇਂ ਠੰਡ ਦਾ ਵੱਧਦੀ ਜਾਂਦੀ ਹੈ, ਜਿਵੇਂ ਆਪਾਂ ਮਜ਼ਦੂਰਾਂ ਦੀ ਗੱਲ ਕਰੀਏ, ਜਿਹੜੇ ਦਿਹਾੜੀਦਾਰ ਨੇ, ਉਹਨਾਂ ਦੇ ਵੀ ਕਿਤੇ ਨਾ ਕਿਤੇ ਕੰਮ ਤੇ ਅਸਰ ਪੈਂਦਾ।
ਦੇਖੋ ਜੀ, ਜਿਹੜੇ ਮਜ਼ਦੂਰ ਨੇ, ਕਿਉਂਕਿ ਆਹ ਦਿਨਾਂ ਦੇ ਵਿੱਚ ਕੋਈ ਮਿਸਤਰੀ ਨਹੀਂ ਲਾਉਂਦੇ ਹੈਗੇ, ਮਿਸਤਰੀ ਨਹੀਂ ਲਾਉਂਦੇ ਹੈਗੇ, ਮਿਸਤਰੀਆਂ ਦਾ ਕੰਮ ਨਹੀਂ ਹੁੰਦਾ। ਤੇ ਲੇਬਰ ਚੌਂਕ ਦੇ ਵਿੱਚ ਜਾ ਕੇ ਦੇਖੋ ਜੀ, 150 ਬੰਦਾ ਖੜਾ ਹੈਗਾ ਸਾਡਾ, ਉਹਨਾਂ ਨੇ ਰੋਜ਼ ਦੀ ਰੋਜ਼ ਕਮਾ ਕੇ ਲੈ ਕੇ ਜਾਣਾ, 500-700 ਰੁਪਏ ਦਿਹਾੜੀ ਹੈਗੀ, ਰੋਜ਼ ਦੀ ਰੋਜ਼ ਉਹਨਾਂ ਦੀ ਦਿਹਾੜੀ ਲੱਗੂਗੀ, ਫਿਰ ਉਹ ਬੱਚਿਆਂ ਦਾ ਜਾ ਕੇ ਢਿੱਡ ਭਰਨਗੇ। ਇਹਦੇ ਅਸਰ ਤਾਂ ਬਹੁਤ ਪੈਂਦਾ, ਗਰੀਬ ਬੰਦੇ ਨੂੰ ਬਹੁਤ ਔਖਾ ਗਾ। ਜਿਨ੍ਹਾਂ ਨੇ ਹੁਣ ਜਿਹੜੇ ਇਹ ਨਹੀਂ ਹੈਗਾ, ਇਹਦੇ ਨਾਲ ਨਾਲ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਦੀਆਂ ਦੂਰ ਡਿਊਟੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਵੀ ਔਖਾ ਗਾ, ਡੇਲੀ ਦੀ ਡੇਲੀ ਅਪ ਡਾਊਨ ਕਰਨਾ ਉਹਨਾਂ ਲਈ ਵੀ ਔਖਾ ਗਾ। ਔਖਾ ਤਾਂ ਸਾਰਿਆਂ ਲਈ ਆ, ਪਰ ਜਿਹੜਾ ਢਿੱਡ ਹੈਗਾ, ਇਹ ਜਿਹੜਾ ਢਿੱਡ ਹੈਗਾ ਨਾ, ਜਾਂ ਪਰਿਵਾਰ ਆ ਜਾਂ ਮਜਬੂਰੀਆਂ ਨੇ, ਇਹ ਨਾ ਠੰਡ ਦੇਖਦੇ ਨੇ ਨਾ ਧੁੱਪ ਦੇਖਦੇ ਨੇ। ਜਿਹਨੇ ਕਮਾ ਕੇ ਖਾਣਾ ਉਹਨੂੰ ਤਾਂ ਕਮਾ ਕੇ ਖਾਣਾ ਹੀ ਖਾਣਾ ਗਾ ਜੀ।
ਧੰਨਵਾਦ। ਇਹ ਸੀ ਸਾਡੇ ਨਾਲ ਅਵਤਾਰ ਸਿੰਘ ਤਾਰਾ, ਜਿਹੜੇ ਇੱਕ ਮੁਸਾਫਿਰ ਸਨ ਤੇ ਨਾਲ ਹੀ ਇਹਨਾਂ ਨੇ ਦੱਸਿਆ ਕਿ ਮੌਸਮ ਹਰੇਕ ਜ਼ਰੂਰੀ ਹੈ, ਭਾਵੇਂ ਗਰਮੀ ਆ ਭਾਵੇਂ ਸਰਦੀ ਆ, ਪਰ ਕਿਤੇ ਨਾ ਕਿਤੇ ਜਦੋਂ ਸਰਦੀ ਆਉਂਦੀ ਹੈ ਤਾਂ ਜਿਹੜੇ ਆਪਾਂ ਮਜ਼ਦੂਰਾਂ ਦੀ ਗੱਲ ਕਰੀਏ, ਜਿਹੜੇ ਦਿਹਾੜੀਦਾਰ ਮਜ਼ਦੂਰ ਹੁੰਦੇ ਹਨ, ਉਹਨਾਂ ਦੇ ਕੰਮ ਤੇ ਕਿਤੇ ਨਾ ਕਿਤੇ ਅਸਰ ਪੈਂਦਾ ਹੈ। ਤੇ ਜੇ ਆਪਾਂ ਧੁੰਦ ਦੀ ਗੱਲ ਕਰੀਏ ਤਾਂ ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਅਸੀਂ ਵਿਖਾਉਣਾ ਚਾਹੁੰਦੇ ਹਾਂ। ਬਰਨਾਲਾ ਕੈਂਚੀ ਦੀਆਂ ਤਸਵੀਰਾਂ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਗੱਡੀਆਂ ਚੱਲ ਰਹੀਆਂ ਨੇ ਉਹ ਆਪਣੀ ਪਾਰਕਿੰਗ ਲਾਈਟ ਲਗਾ ਕੇ, ਨਾਲ ਲਗਾ ਕੇ ਚੱਲ ਰਹੀਆਂ ਨੇ। ਕਿਤੇ ਨਾ ਕਿਤੇ ਰਿਫਲੈਕਟਰ ਵੀ ਲੱਗੇ ਨਜ਼ਰ ਆ ਰਹੇ ਹਨ, ਕਿਉਂਕਿ ਕਿਤੇ ਨਾ ਕਿਤੇ ਜਦੋਂ ਧੁੰਦ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜੀ ਲਾਈਟਾਂ ਦਾ ਕਿਤੇ ਡਰਾਈਵਰਾਂ ਨੂੰ ਬਹੁਤ ਵੱਡਾ ਸਹਾਰਾ ਲੱਗਦਾ ਹੈ। ਸੰਗਰੂਰ ਤੋਂ ਰਵੀ ਸ਼ਰਮਾ, Jagbani ਟੀਵੀ।